ਦਾਦੀਆਂ ਪੜਦਾਦੀਆਂ ਦੇ ਪੁਰਾਣੇ ਸਮਿਆਂ ਵਾਲੇ ਬਿਲਕੁਲ ਨਵੇਂ ਟਰੰਕ ਆ ਗਏ ਤੇ ਇਹ ਕਮਾਲ ਕੀਤੀ ਹੈ ਐਸ ਵੀਰ ਨੇ ਤੇ ਬਹੁਤ ਘੈਂਟ ਚੀਜ਼ ਬਣਾਈ ਹੈ।
ਬਸ।
ਬਾਈ, ਕਿੱਥੋਂ ਲੈ ਕੇ ਆਏ ਹੋ ਇਹ ਚੀਜ਼?
ਹਾਂਜੀ ਵੀਰ ਜੀ, ਇਹ ਮੈਨੂੰ ਸ਼ੌਂਕ ਸੀਗਾ ਕਾਫੀ ਟਾਈਮ ਤੋਂ, ਇਹ ਮੈਂ ਟਰੰਕ ਤਿਆਰ ਕਰਵਾਉਣ ਵਾਸਤੇ। ਬਹੁਤ ਸਾਰੀਆਂ ਸਾਡੇ ਕੋਲ ਭੈਣਾਂ ਜਿਹੜੀਆਂ ਆਉਂਦੀਆਂ ਸੀ, ਕਹਿੰਦੇ ਸਾਨੂੰ ਟਰੰਕ ਬਣਵਾ ਕੇ ਦਿਓ।
ਹੂੰ
ਅਸੀਂ ਪਹਿਲੀ ਵਾਰੀ ਇਹ ਟਰੰਕ ਬਣਵਾਇਆ ਭੈਣਾਂ ਦੇ ਕਹਿਣ ਦੇ ਉੱਤੇ।
ਹੂੰ
ਤੇ ਮੈਂ ਦਿਖਾਵਾਂ ਸਾਰੇ ਟਰੰਕ। ਜਿਹੜਾ ਤੁਸੀਂ ਇਹ ਟਰੰਕ ਵੇਖ ਰਹੇ ਹੋ, ਇਹ ਸਤਾਰਾਂ ਐਸ ਲੁੱਟ ਲੰਮਾ, ਇੱਕ ਫੁੱਟ ਐਸ ਲੁੱਟ ਚੌੜਾ, ਵਿੱਚੋਂ ਦਿਖਾ ਦਿਓ। ਆ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਲੁੱਕ ਆ।
ਹੂੰ
ਇੱਕ ਇੰਚ ਦੀ ਹੈ ਤੇ ਮੋਟੀ ਲੱਕੜ ਲੱਗੀ ਹੋਈ ਹੈ, ਸਾਰਾ ਟਾਹਲੀ ਦੀ ਲੱਕੜ ਦਾ ਤੇ ਸਾਰਾ।
ਤੇ ਡਿਲੀਵਰੀ ਫ੍ਰੀ ਹੋਊਗੀ ਇਹਦੀ?
ਹਾਂ, ਡਿਲੀਵਰੀ ਫ੍ਰੀ ਹੋਊਗੀ।
All India?
ਹਾਂ, ਆਲ ਇੰਡੀਆ, ਜਿੱਥੇ ਵੀ ਕੋਈ ਵੀਰ ਮੰਗਾਉਣਾ ਚਾਹੁੰਦਾ।
ਠੀਕ ਹੈ ਜੀ।
ਤੇ ਵਜਨ ਘੱਟੋ ਘੱਟ ਇਹਦੇ ਵਿੱਚ ਹੈਗਾ, ਜਿਵੇਂ ਆਪਾਂ ਕਹਿ ਲਈਏ ਪੰਦਰਾਂ ਕਿਲੋ ਵਾਂਗੂ ਭਾਰ ਹੈਗਾ ਇਹਦੇ ਵਿੱਚ, ਕਿਉਂਕਿ ਹੈਵੀ ਲੱਕੜ ਲੱਗੀ ਵੀ ਆ। ਉਸ ਤੋਂ ਬਾਅਦ ਇਹ ਆ ਗਿਆ ਜਿਵੇਂ ਇਹ
ਤੇ ਇਹ ਜਿਹੜੀ ਮੀਨਾਕਾਰੀ ਕੀਤੀ ਹੋਈ ਇਹ ਕਿਸ ਚੀਜ਼ ਦੀ ਕੀਤੀ?
ਇਹ ਸਾਰੀ ਪਿੱਤਲ ਦੀ ਹੈ ਜੀ, ਚਾਰ ਸਪੇਰੇ ਆ, ਇਕੱਲੇ ਇੱਧਰ ਨਹੀਂ, ਇੱਧਰੋਂ ਵੀ ਦਿਖਾ ਦਿਓ।
ਪਿੱਤਲ ਦੀ। ਠੀਕ ਹੈ।
ਇਹ ਨਹੀਂ ਇੱਕ ਪਾਸੇ ਪਿੱਤਲ ਲੱਗਿਆ, ਸਾਰੇ ਪਿੱਤਲ ਲੱਗਿਆ, ਸਾਰੇ ਟਕਾਈ ਦਾ ਕੰਮ ਹੋਇਆ, ਸਾਰਾ ਪਿੱਤਲ ਦੇ ਨਾਲ ਬਣਿਆ ਹੋਇਆ।
ਪਿੱਤਲ 'ਚ ਪੂਰਾ ਮੜਿਆ ਪਿਆ ਕਹਿਣ ਦਾ ਭਾਵ। ਹੂੰ
ਕਿਸੇ ਵੀਰ ਨੂੰ ਚਾਹੀਦਾ, ਇਹ ਹੈਗਾ ਚੌਵੀ ਸਤਾਰਾਂ ਦਾ।
ਠੀਕ ਹੈ ਜੀ।
ਆ ਜਿਹੜਾ ਤੁਸੀਂ ਵੇਖ ਰਹੇ ਹੋ ਸਤਾਰਾਂ ਐਸ ਲੋਟਾ, ਚੌਵੀ ਐਸ ਲੋਟਾ, ਸਾਰਾ ਬਾਹਰਲੀ ਸਾਈਡ ਤੋਂ ਲੈ ਕੇ ਆ ਤੁਸੀਂ ਵਿੱਚੋਂ ਦਿਖਾ ਦੇ ਭੈਣਾਂ ਨੂੰ।
ਤੇ ਬਹੁਤ
ਜਿਵੇਂ ਹੁਣ ਭੈਣਾਂ ਨੇ ਅੱਗੇ ਵਿਆਹ ਕਰਨੇ ਆ ਧੀਆਂ ਦੇ, ਹਨਾ, ਬਹੁਤ ਸਾਰੇ ਵਿਆਹਾਂ ਦੇ ਵਿੱਚ ਵਰੀ ਵਾਸਤੇ ਟਰੰਕ ਅਸੀਂ ਮੰਗਵਾਇਆ।
ਹੂੰ
ਜੇ ਕਿਸੇ ਭੈਣ ਨੇ ਮੰਗਾਉਣਾ, ਇਹ ਟਰੰਕ ਹੈਗਾ ਪਚਾਨਵੇਂ ਸੌ ਰੁਪਏ ਦਾ, ਇਹ ਤੁਹਾਨੂੰ ਪੈਣਾ ਪਚੱਤਰ ਸੌ ਰੁਪਏ ਦਾ ਜਿਹੜਾ ਛੋਟਾ, ਵਿੱਚੇ ਖਰਚਾ, ਵਿੱਚੇ ਕੋਰੀਅਰ, ਵਿੱਚੇ ਪੈਕਿੰਗ, ਤੁਹਾਡੇ ਘਰ ਤੱਕ ਪਹੁੰਚੂਗਾ ਇਹ ਇੰਨੇ ਰੁਪਈਆਂ ਦੇ ਵਿੱਚ।
ਤੇ ਜੇ ਇੱਥੋਂ ਲੈ ਕੇ ਜਾਣਾ ਹੋਵੇ ਕੋਈ ਡਿਸਕਾਊਂਟ ਹੋਊ?
ਇੱਥੋਂ ਲੈ ਕੇ ਜਾਣਗੇ ਤਾਂ ਅਸੀਂ ਇਹਨਾਂ ਦਾ ਪੰਜ ਪੰਜ ਸੌ ਰੁਪਈਆ ਘੱਟ ਲਵਾਂਗੇ ਦੋਨਾਂ ਦਾ, ਕਿਉਂਕਿ ਹਾਂ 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 ਬਹੁਤ ਹੀ ਸੋਹਣੇ ਟਰੰਕ ਹੈ, ਪੂਰੇ ਗਾਰੰਟੀ ਵਾਲੇ ਸਾਡੇ।
ਲਓ ਵੀ ਮਿੱਤਰੋ, ਇੱਥੋਂ ਲਿਜਾ ਸਕਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ, ਨੰਬਰ ਸਕਰੀਨ ਤੇ ਦਿੱਤਾ ਹੋਇਆ।
ਤੁਸੀਂ ਇਹ ਨਹੀਂ ਹੈਗਾ ਵੀ ਪੂਰੀ ਜ਼ਿੰਮੇਵਾਰੀ ਹੋ ਸਾਡੀ, ਇਹਨਾਂ ਨੂੰ ਕੁਝ ਵੀ ਨਹੀਂ ਹੁੰਦਾ, ਵੀਹ ਤੀਹ ਸਾਲ ਸੌ ਸਾਲ ਤੱਕ ਚੱਲਣ ਵਾਲੇ ਟਰੰਕ ਹੈ ਇਹ।
ਹੂੰ।
ਤੇ ਵਿਸ਼ਵਾਸ ਕਰਕੇ ਜਿੰਨਾ ਭੈਣਾਂ ਨੂੰ ਚਾਹੀਦੇ ਆ, ਇਹ ਵਰੀਆਂ ਵਾਸਤੇ ਸਪੈਸ਼ਲ ਬਣਵਾਇਆ ਟਰੰਕ, ਤੇ ਸਾਡੇ ਕੋਲ ਜ਼ਰੂਰ ਆਰਡਰ ਕਰਕੇ ਮੰਗਵਾਇਓ।